ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਗੋਭੀ ਤੇ ਹਰੇ ਮਟਰ ਦੀ ਬਿਲਕੁਲ ਅਲੱਗ ਤਰੀਕੇ ਦੀ ਸਬਜ਼ੀ। ਆਲੂ ਗੋਭੀ ਤੇ ਆਲੂ ਮਟਰ ਤਾਂ ਤੁਸੀਂ ਬਹੁਤ ਵਾਰ ਖਾਧੇ ਹੋਣਗੇ, ਪਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਸਬਜ਼ੀ ਖਾਇਓ, ਬਹੁਤ ਹੀ ਟੇਸਟੀ ਬਣੂਗੀ ਤੇ ਬਿਲਕੁਲ ਅਲੱਗ ਤਰੀਕੇ ਨਾਲ ਬਣਾ ਕੇ ਦੱਸਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਗੋਭੀ ਤੇ ਹਰੇ ਮਟਰਾਂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਦੇਖਦੇ ਹਾਂ ਸਾਨੂੰ ਕਿਹੜੇ ਕਿਹੜੇ ਸਮਾਨ ਦੀ ਲੋੜ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਹੈ ਜਿਹੜੇ ਚੰਗੀ ਤਰ੍ਹਾਂ ਸਮਝ ਆ ਸਕਣ। ਗੋਭੀ ਦੇ ਕੋਫਤੇ ਬਣਾਉਣ ਲਈ ਮੈਂ 3 ਤੋਂ 4 ਛੋਟੇ ਫੁੱਲ ਹੈ ਜਿਹੜੇ ਗੋਭੀ ਦੇ ਲਏ ਆ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਗਰਮ ਪਾਣੀ ਨਾਲ ਧੋ ਲਿਆ ਸੀਗਾ ਤੇ ਪਾਣੀ ਇਹਨਾਂ ਦਾ ਸੁਕਾ ਲੈਣਾ ਹੈ ਚੰਗੀ ਤਰ੍ਹਾਂ। ਇਹਨਾਂ ਨੂੰ ਹੁਣ ਕੱਦੂਕਸ਼ ਕਰਾਂਗੇ। ਕੱਦੂਕਸ਼ ਅਸੀਂ ਮੋਟੇ ਪਾਸੇ ਤੋਂ ਨਹੀਂ ਕਰਨਾ, ਬਰੀਕ ਵਾਲੇ ਪਾਸੇ ਤੋਂ ਇਹਨਾਂ ਨੂੰ ਕੱਦੂਕਸ਼ ਕਰ ਲਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਕੱਦੂਕਸ਼ ਕਰ ਲਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਚੋਪਰ ਵਿੱਚ ਵੀ ਇਹਨੂੰ ਵੀ ਚੋਪ ਕਰ ਸਕਦੇ ਹੋ, ਬਿਲਕੁਲ ਬਰੀਕ ਚੋਪ ਕਰਨਾ ਅਸੀਂ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਣਗੇ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾਓਗੇ ਤਾਂ। ਹੁਣ ਦੇਖੋ, ਗੋਭੀ ਅਸੀਂ ਕੱਦੂਕਸ ਕਰ ਲਈ ਆ। ਅੱਧਾ ਕੱਪ ਅਸੀਂ ਲਵਾਂਗੇ ਹਰੇ ਮਟਰ। ਇਹ ਫਰੈਸ਼ ਹਰੇ ਮਟਰ ਹੈ, ਬਿਲਕੁਲ ਅੱਜ ਕੱਲ੍ਹ ਬਹੁਤ ਵਧੀਆ ਤਾਜ਼ਾ ਮਟਰ ਆ ਰਹੇ ਆ। ਇਹ ਅਸੀਂ ਅੱਧਾ ਕੱਪ ਲੈਣੇ ਆ ਤੇ 1 ਇੰਚ ਅਦਰਕ ਦਾ ਟੁਕੜਾ ਪਾਵਾਂਗੇ। ਮਿਕਸੀ ਦਾ ਜਾਰ ਵਿੱਚ ਪਾਵਾਂਗੇ ਅਸੀਂ ਸਾਰਾ ਸਮਾਨ। 3 ਤੋਂ 4 ਕਲੀਆਂ ਅਸੀਂ ਲਸਣ ਦੀਆਂ ਪਾਵਾਂਗੇ। ਲਸਣ ਨਹੀਂ ਖਾਣਾ ਚਾਹੁੰਦੇ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ, ਕਿਉਂਕਿ ਕਈਆਂ ਨੂੰ ਲਸਣ ਦੀ ਜਿਹੜੀ ਸਮੈਲ ਆ ਉਹ ਪਸੰਦ ਨਹੀਂ ਹੁੰਦੀ। ਇਹਦੇ ਵਿੱਚ 2 ਹਰੀਆਂ ਮਿਰਚਾਂ ਕੱਟ ਕੇ ਪਾਵਾਂਗੇ। ਹਰੀ ਮਿਰਚ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਲੈਣੀ ਹੈ। ਇਹਦਾ ਬਰੀਕ ਪੇਸਟ ਅਸੀਂ ਤਿਆਰ ਕਰ ਲੈਣਾ ਹੈ, ਬਿਨਾਂ ਪਾਣੀ ਪਾਏ ਤੋਂ ਇਹਦਾ ਪੇਸਟ ਤਿਆਰ ਕਰਨਾ ਅਸੀਂ। ਜਿਹੜੀ ਗੋਭੀ ਕੱਦੂਕਸ਼ ਕਰਕੇ ਰੱਖੀ ਸੀ ਉਹਦੇ ਵਿੱਚ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਗੋਭੀ ਨੂੰ ਤੁਸੀਂ ਪਹਿਲਾਂ ਥੋੜ੍ਹਾ ਜਿਹਾ ਨਮਕ ਪਾ ਕੇ ਰੱਖ ਕੇ ਇਹਦਾ ਪਾਣੀ ਵੀ ਨਿਚੋੜ ਸਕਦੇ ਹੋ, ਜੇ ਜ਼ਿਆਦਾ ਪਾਣੀ ਵਾਲੀ ਗੋਭੀ ਹੈ ਤੁਹਾਡੀ। ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ। 4 ਚਮਚ ਇਹਦੇ ਵਿੱਚ ਬੇਸਣ ਪਾਵਾਂਗੇ ਬਾਈਂਡਿੰਗ ਲਈ। ਬੇਸਣ ਨੂੰ ਚੰਗੀ ਤਰ੍ਹਾਂ ਛਾਣ ਕੇ ਲੈਣਾ ਅਸੀਂ। 4 ਚਮਚ ਜਿਹੜੇ ਖਾਣ ਵਾਲੇ ਚਮਚ ਹੁੰਦੇ ਆ ਉਹ ਵਾਲੇ ਚਮਚ ਅਸੀਂ 4 ਚਮਚ ਬੇਸਣ ਦੇ ਪਾ ਲਵਾਂਗੇ। ਅਤੇ ਨਾਲ ਹੀ ਇਹਦੇ ਵਿੱਚ ਅਸੀਂ ਥੋੜ੍ਹੇ ਮਸਾਲੇ ਵੀ ਐਡ ਕਰਾਂਗੇ। ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ ਪਾਵਾਂਗੇ, ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ। ਤੁਸੀਂ ਇਹਦੇ ਵਿੱਚ ਜੀਰਾ ਪਾਊਡਰ ਵੀ ਪਾ ਸਕਦੇ ਹੋ ਅਤੇ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ 'ਚ ਨਮਕ ਪਾ ਲਵਾਂਗੇ। ਅੱਧਾ ਚਮਚ ਅਸੀਂ ਨਮਕ ਦਾ ਪਾਇਆ ਆ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਹੁਣ ਸਾਰੇ ਮਸਾਲਿਆਂ ਨੂੰ ਗੋਭੀ ਅਤੇ ਮਟਰਾਂ ਦੇ ਵਿੱਚ। ਗੋਭੀ, ਗਾਜਰ ਅਤੇ ਹਰੇ ਮਟਰ ਖਾ ਖਾ ਕੇ ਅਸੀਂ ਜਦੋਂ ਬੋਰ ਹੋ ਜਾਂਦੇ ਆ ਤਾਂ ਤੁਸੀਂ ਇਸ ਤਰੀਕੇ ਨਾਲ ਬਿਲਕੁਲ ਅਲੱਗ ਤਰੀਕੇ ਦੀ ਸਬਜ਼ੀ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਿਆ। ਦੇਖੋ, ਅਸੀਂ ਇਹਨਾਂ ਦੇ ਕੋਫਤੇ ਬਣਾ ਕੇ ਤਿਆਰ ਕਰ ਲਾਂਗੇ। ਬਿਲਕੁਲ ਨਿੰਬੂ ਦੇ ਸਾਈਜ਼ ਦੇ ਅਸੀਂ ਬਿਲਕੁਲ ਗੋਲ ਬਣਾ ਕੇ ਤਿਆਰ ਕਰ ਲੈਣੇ ਨੇ।
ਇਸ ਤਰੀਕੇ ਨਾਲ ਅਸੀਂ ਸਾਰੇ ਤਿਆਰ ਕਰ ਲਿਆ। ਹੁਣ ਇੱਕ ਪੈਨ ਵਿੱਚ ਅਸੀਂ ਤੇਲ ਗਰਮ ਕਰ ਲਾਂਗੇ। ਤੁਸੀਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਫਲੇਮ ਅਸੀਂ ਬਿਲਕੁਲ ਸਲੋ ਕਰ ਦੇਣੀ ਆ। ਜ਼ਿਆਦਾ ਤੇਜ਼ ਆਂਚ 'ਤੇ ਨਹੀਂ ਪਕਾਉਣਾ, ਨਹੀਂ ਤਾਂ ਇਹ ਉੱਪਰ ਤੋਂ ਪੱਕ ਜਾਣਗੇ ਅਤੇ ਅੰਦਰ ਤੋਂ ਕੱਚੇ ਰਹਿ ਜਾਣਗੇ। ਜਿੰਨੇ ਕਿ ਇੱਕ ਵਾਰ ਸਾਡੇ ਪੈਨ 'ਚ ਆਉਣਗੇ, ਉਨੇ ਕੁ ਅਸੀਂ ਇਹਦੇ ਵਿੱਚ ਪਾ ਲਵਾਂਗੇ। ਪਲਟਾ ਪਲਟਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸਲੋ ਗੈਸ 'ਤੇ ਪਕਾ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਅੰਦਰ ਤੱਕ ਫਰਾਈ ਹੋ ਸਕਣ। ਦੇਖੋ, ਤੁਸੀਂ ਦੇਖ ਸਕਦੇ ਹੋ ਗੋਲਡਨ ਬਰਾਊਨ ਕਲਰ ਆ ਚੁੱਕਿਆ। ਇਹਨਾਂ ਨੂੰ ਅਸੀਂ ਹੁਣ ਬਾਹਰ ਕੱਢ ਲਾਂਗੇ। ਐਸੇ ਤਰੀਕੇ ਨਾਲ ਅਸੀਂ ਸਾਰੇ ਫਰਾਈ ਕਰ ਲਾਂਗੇ। ਤੁਸੀਂ ਇਹਨਾਂ ਨੂੰ ਦੇਖੋ, ਤੋੜ ਕੇ ਦਿਖਾਉਂਦੇ ਤੁਹਾਨੂੰ ਕਿੰਨੇ ਨਰਮ ਬਣ ਕੇ ਤਿਆਰ ਹੋਏ ਆ। ਤੁਸੀਂ ਇਹਨਾਂ ਨੂੰ ਪਕੌੜਿਆਂ ਦੀ ਥਾਂ ਵੀ ਖਾ ਸਕਦੇ ਹੋ ਚਾਹ ਨਾਲ, ਜਿਵੇਂ ਪਕੌੜੇ ਖਾਣ ਦਾ ਦਿਲ ਕਰੇ ਤਾਂ ਤੁਸੀਂ ਇਸ ਤਰੀਕੇ ਨਾਲ ਗੋਭੀ ਤੇ ਮਟਰਾਂ ਦੇ ਪਕੌੜੇ ਬਣਾ ਕੇ ਵੀ ਖਾ ਸਕਦੇ ਹੋ। ਹੁਣ ਅਸੀਂ ਮਿਕਸੀ ਦਾ ਜਾਰ ਲੈ ਲਾਂਗੇ। ਅਸੀਂ ਹੁਣ ਗ੍ਰੇਵੀ ਲਈ ਮਸਾਲਾ ਤਿਆਰ ਕਰਾਂਗੇ। 2 ਪਿਆਜ਼ ਬਰੀਕ ਕੱਟੇ ਹੋਏ ਪਾ ਲਾਂਗੇ ਤੇ 1 ਇੰਚ ਅਦਰਕ ਦਾ ਟੁਕੜਾ ਪਾਵਾਂਗੇ, 4 ਤੋਂ 5 ਲਸਣ ਦੀਆਂ ਕਲੀਆਂ ਪਾ ਲਵਾਂਗੇ ਤੇ 2 ਟਮਾਟਰ ਨੂੰ ਅਸੀਂ ਬਰੀਕ ਕੱਟ ਕੇ ਲਿਆ ਆ। ਇਹਨਾਂ ਦਾ ਅਸੀਂ ਬਰੀਕ ਪੇਸਟ ਤਿਆਰ ਕਰ ਲਾਂਗੇ। ਅਸੀਂ ਮਸਾਲਾ ਤਿਆਰ ਕਰਾਂਗੇ ਸਬਜ਼ੀ ਲਈ। 2 ਵੱਡੇ ਚਮਚ ਅਸੀਂ ਕੜਾਹੀ ਵਿੱਚ ਤੇਲ ਗਰਮ ਕਰ ਲਿਆ ਆ। ਚੰਗੀ ਤਰ੍ਹਾਂ ਤੇਲ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਪਾਊਡਰ ਤੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਹਲਦੀ ਪਾਊਡਰ ਤੇ ਕਸ਼ਮੀਰੀ ਲਾਲ ਮਿਰਚ ਪਾਊਡਰ ਪਹਿਲਾਂ ਪਾਉਣ ਨਾਲ ਜਿਹੜਾ ਸਬਜ਼ੀ ਦਾ ਕਲਰ ਬਹੁਤ ਜ਼ਿਆਦਾ ਵਧੀਆ ਆਊਗਾ। ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਕਾ ਲਵਾਂਗੇ। ਗੈਸ ਦੀ ਫਲੇਮ ਅਸੀਂ ਬਿਲਕੁਲ ਸਲੋ ਰੱਖਣੀ ਆ, ਨਹੀਂ ਤਾਂ ਹਲਦੀ ਤੇ ਜਿਹੜੀ ਮਿਰਚ ਪਾਈ ਆ ਉਹ ਜਲ ਜੂਗੀ। ਹੁਣ ਜਿਹੜਾ ਅਸੀਂ ਪੇਸਟ ਤਿਆਰ ਕੀਤਾ ਸੀ ਅਦਰਕ, ਟਮਾਟਰ ਤੇ ਪਿਆਜ਼ ਦਾ, ਉਹ ਇਹਦੇ ਵਿੱਚ ਪਾ ਲੈਣਾ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਤਾਂ ਕਿ ਇਹਨਾਂ ਵਿੱਚੋਂ ਜਿਹੜੀ ਸਮੈਲ ਆਉਂਦੀ ਆ ਉਹ ਬਿਲਕੁਲ ਖਤਮ ਹੋ ਜਾਵੇ। ਕੱਚਾਪਣ ਇਹਨਾਂ ਦਾ ਬਿਲਕੁਲ ਦੂਰ ਕਰਨਾ ਅਸੀਂ। ਹੋਰ ਮਸਾਲੇ ਅਸੀਂ ਬਾਅਦ ਵਿੱਚ ਐਡ ਕਰਾਂਗੇ। ਅਜੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਪਹਿਲਾਂ। ਇਸ ਤਰ੍ਹਾਂ ਗ੍ਰੇਵੀ ਬਣਾ ਕੇ ਬਹੁਤ ਵਧੀਆ ਟੇਸਟੀ ਸਬਜ਼ੀ ਬਣ ਕੇ ਬਣਦੀ ਹੈ। ਇੱਕ ਵਾਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇਹਨੂੰ ਅਸੀਂ ਥੋੜ੍ਹਾ ਜਿਹਾ ਅੱਧਾ ਕੱਪ ਪਾਣੀ ਦਾ ਪਾਵਾਂਗੇ ਤੇ 10 ਮਿੰਟ ਲਈ ਇਹਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਜਦੋਂ ਤੱਕ ਇਹ ਓਇਲ ਨਾ ਛੱਡ ਦੇਵੇ ਉਦੋਂ ਤੱਕ ਇਹਨੂੰ ਪਕਾਉਣਾ ਆ। ਬਿਲਕੁਲ ਕੱਚਾਪਨ ਫਲੇਵਰ ਇਹਦੇ ਵਿੱਚ ਤੋਂ ਦੂਰ ਕਰਨਾ ਅਸੀਂ। ਤੁਸੀਂ ਦੇਖ ਸਕਦੇ ਹੋ ਮਸਾਲੇ ਵਿੱਚ ਤੋਂ ਤੇਲ ਅਲੱਗ ਹੋਣਾ ਸ਼ੁਰੂ ਹੋ ਗਿਆ ਆ। ਚੰਗੀ ਤਰ੍ਹਾਂ ਇਹ ਪੱਕ ਕੇ ਤਿਆਰ ਹੈ। ਹੁਣ ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਗਰਮ ਮਸਾਲਾ ਪਾਊਡਰ ਦਾ ਪਾਵਾਂਗੇ, ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਦਾ ਤੇ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਪਾ ਲਵਾਂਗੇ। ਮਸਾਲੇ ਪਾਉਣ ਤੋਂ ਬਾਅਦ ਇਹਨਾਂ ਨੂੰ 5 ਮਿੰਟ ਲਈ ਹੋਰ ਢੱਕ ਕੇ ਪਕਾ ਲਵਾਂਗੇ ਤਾਂ ਕਿ ਜਿਹੜੇ ਅਸੀਂ ਮਸਾਲੇ ਪਾਏ ਆ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਪੱਕ ਜਾਣ ਆਪਣੀ ਗ੍ਰੇਵੀ ਵਿੱਚ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਇਹ ਵਾਲੀ ਗ੍ਰੇਵੀ। ਜਦੋਂ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗੀ। ਚੰਗੀ ਤਰ੍ਹਾਂ ਇਹਨਾਂ ਨੂੰ ਪਕਾਉਣਾ ਅਸੀਂ, ਬਿਲਕੁਲ ਵੀ ਕੱਚੀ ਨਹੀਂ ਰੱਖਣੀ। ਇਹਨੂੰ 5 ਮਿੰਟ ਲਈ ਹੋਰ ਢੱਕ ਕੇ ਪਕਾ ਲਵਾਂਗੇ ਤਾਂ ਕਿ ਸਾਡੇ ਜਿਹੜੇ ਮਸਾਲੇ ਪਾਏ ਆ ਉਹ ਵੀ ਚੰਗੀ ਤਰ੍ਹਾਂ ਆਪਣਾ ਫਲੇਵਰ ਛੱਡ ਦੇਣ ਮਸਾਲੇ ਸਬਜ਼ੀ ਵਿੱਚ। ਤੁਸੀਂ ਦੇਖ ਸਕਦੇ ਹੋ ਆਇਲ ਬਿਲਕੁਲ ਹੀ ਸਾਡਾ ਸੈਪਰੇਟ ਹੋਣ ਲੱਗ ਗਿਆ ਇਸ ਗ੍ਰੇਵੀ ਨਾਲ ਤੋਂ।
ਗ੍ਰੇਵੀ ਹੈ ਜਿਹੜੀ ਤੁਸੀਂ ਆਪਣੇ ਅਕੋਰਡਿੰਗ ਪਤਲੀ ਤੇ ਗਾੜ੍ਹੀ ਰੱਖ ਸਕਦੇ ਹੋ। ਇਹਦੇ ਵਿੱਚ ਅਸੀਂ ਅੱਧਾ ਕੱਪ ਗਰਮ ਪਾਣੀ ਦਾ ਪਾਵਾਂਗੇ, ਕਿਉਂਕਿ ਗ੍ਰੇਵੀ ਹੈ ਸਾਡੀ ਬਹੁਤ ਜ਼ਿਆਦਾ ਕਾਫੀ ਗਾੜ੍ਹੀ ਆ ਇਹਦੇ, ਕਿਉਂਕਿ ਜਦੋਂ ਅਸੀਂ ਇਹਦੇ ਵਿੱਚ ਕੋਫਤੇ ਪਾਵਾਂਗੇ ਤਾਂ ਜਿਹੜੇ ਕੋਫਤੇ ਹੁੰਦੇ ਆ ਉਹ ਵੀ ਗ੍ਰੇਵੀ ਨੂੰ ਸੋਖ ਲੈਂਦੇ ਆ। ਇਸ ਕਰਕੇ ਥੋੜ੍ਹੀ ਜਿਹੀ ਪਤਲੀ ਹੀ ਰੱਖਾਂਗੇ ਅਸੀਂ ਗ੍ਰੇਵੀ ਨੂੰ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ 5 ਮਿੰਟ ਲਈ ਇਹਨੂੰ ਹੋਰ ਪਕਾ ਲਵਾਂਗੇ। ਦੋ ਮੈਂ ਹਰੀਆਂ ਮਿਰਚਾਂ ਸਾਬਤੀਆਂ ਕੱਟ ਕੇ ਪਾਈਆਂ ਇਹਦੇ ਵਿੱਚ, ਕਿਉਂਕਿ ਪਹਿਲਾਂ ਅਸੀਂ ਹਰੀ ਮਿਰਚ ਨਹੀਂ ਪਾਈ ਹੈਗੀ ਇਹਦੇ ਵਿੱਚ। ਤੁਸੀਂ ਆਪਣੀ ਹਰੀ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਲੰਬੀ ਕੱਟ ਕੇ ਹਰੀ ਮਿਰਚ ਪਾਈ ਹੋਈ ਬਹੁਤ ਵਧੀਆ ਲੱਗਦੀ ਆ। ਅਤੇ ਇਹਦੇ ਵਿੱਚ ਹੁਣ ਅਸੀਂ ਆਪਣੇ ਕੋਫਤੇ ਐਡ ਕਰ ਦਾਂਗੇ। ਕੋਫਤੇ ਉਦੋਂ ਹੀ ਐਡ ਕਰਨਾ ਜਦੋਂ ਅਸੀਂ ਸਬਜ਼ੀ ਨੂੰ ਆਪਣਾ ਖਾਣ ਲਈ ਸਰਵ ਕਰਨਾ, ਕਿਉਂਕਿ ਜੇ ਤੁਸੀਂ ਪਹਿਲਾਂ ਕੋਫਤੇ ਪਾ ਕੇ ਗ੍ਰੇਵੀ ਵਿੱਚ ਰੱਖ ਦੋਗੇ ਤਾਂ ਥੋੜ੍ਹੇ ਕੋਫਤੇ ਆ ਜਿਹੜੇ ਉਹ ਸਾਰਾ ਗ੍ਰੇਵੀ ਨੂੰ ਸੋਖ ਲੈਂਦੇ ਆ। ਇਸ ਕਰਕੇ ਜਦੋਂ ਵੀ ਖਾਣਾ ਸ਼ੁਰੂ ਕਰਨਾ ਉਹ ਤੋਂ ਪਹਿਲਾਂ ਹੀ ਅਸੀਂ ਗ੍ਰੇਵੀ ਵਿੱਚ ਆਪਣੇ ਕੋਫਤੇ ਪਾਣੇ ਆ। ਉੱਪਰ ਤੋਂ ਅਸੀਂ ਹਰਾ ਧਨੀਆ ਪਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਦੇਖ ਸਕਦੇ ਹੋ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆਇਆ ਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਆਪਣੇ ਘਰੇ ਜ਼ਰੂਰ ਟਰਾਈ ਕਰਕੇ ਦੇਖਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ ਆ। ਬਹੁਤ ਹੀ ਈਜ਼ੀ ਰੈਸਪੀ ਆ, ਤੁਸੀਂ ਵੀ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਨਾ ਅਤੇ ਆਪਣੇ ਵਧੀਆ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਕਿਸੇ ਵਧੀਆ ਜੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।